ਲਓ ਜੀ ਬਾਈ ਜੀ, ਜਿਹੜੇ ਗੰਨੇ ਜੂਸ ਵਾਸਤੇ ਲੈ ਕੇ ਆਏ ਸੀਗੇ, ਉਹ ਉਤਾਰਦੇ ਨੇ। ਹੁਣ ਗੰਨੇ ਦਾ ਜੂਸ ਪਵਾ ਕੇ ਲੈ ਕੇ ਜਾਵਾਂਗੇ। ਵੱਡੀ ਕੇਲੀ ਲੈ ਕੇ ਆਏ ਨੇ ਨੌਜਵਾਨ ਵੀਰ। ਇੱਧਰ ਦਰਸ਼ਨ ਬਾਈ ਚੂਚੀ, ਜਿਨ੍ਹਾਂ ਨੇ ਘਲਾੜਾ ਲਾਇਆ ਹੋਇਆ ਹੈਗਾ। ਹਾਂਜੀ ਬਾਈ ਜੀ। ਜੂਸ ਦੇਖੋ ਤੁਸੀਂ, ਘਰ ਦੇ ਗੰਨਿਆਂ ਚੋਂ ਕਿੰਨਾ ਨਿਕਲਦਾ ਹੈਗਾ। ਵਿੱਚ ਪੁਦੀਨਾ ਪਾ ਕੇ,
ਨਿੰਬੂ ਪਾ ਕੇ ਠੰਡ ਪਾ।
ਆਹ ਦੇਖੋ ਬਾਈ, ਟਰਾਲੀ ਲਿਆਏ ਆ, ਟਰਾਲੀ ਪੜਾ ਕੇ ਲੈ ਕੇ ਜਾਵਾਂਗੇ ਜੂਸ ਵਾਸਤੇ। ਇਹ ਦੇਖੋ ਸੱਜਣੋ, ਗੰਨੇ ਦਾ ਜੂਸ ਨਿਕਲਦਾ ਹੋਇਆ। ਘੱਟੋ ਘੱਟ 10-12 ਫੁੱਟ ਲੰਮੇ ਗੰਨੇ ਸੀਗੇ। ਜਿੱਦਾਂ ਆਪਣੇ ਬਾਂਸ ਦੀਆਂ ਸੋਟੀਆਂ ਹੁੰਦੀਆਂ ਨੇ ਪੂਰੀਆਂ ਮੋਟੀਆਂ, ਉੱਦਾਂ ਦੇ ਗੰਨੇ ਨੇਗੇ। ਛੇ ਗੰਨਿਆਂ ਚੋਂ ਢੋਲੀ ਭਰ ਗਈ ਬਈ ਇੱਕ। ਬੜਾ ਆਨੰਦ ਆਇਆ ਪਿਓਰ ਜੂਸ ਪੀ ਕੇ। ਇਹ ਦੇਖੋ ਤੁਸੀਂ, ਆਪਣੇ ਨਾਲ ਆਪਣੇ ਸਾਥੀ ਸੀਗੇ ਤੇ ਇਹ ਦੇਖੋ ਤੁਸੀਂ, ਇਹ ਢੋਲੀ ਭਰਾ ਕੇ ਲੈ ਕੇ ਗਏ ਆ, ਇਹ ਛੇ ਗੰਨਿਆਂ 'ਚ ਭਰ ਗਈ ਸੀਗੀ। ਢੋਲੀ ਭਰਾਉਣ ਤੋਂ ਬਾਅਦ ਬਈ ਆਪਾਂ ਨੇ ਵੀ ਗੰਨੇ ਦਾ ਜੂਸ ਪੀਤਾ, ਤੁਹਾਨੂੰ ਦਿਖਾਉਂਦੇ ਆਂਗੇ। ਆਪਾਂ ਆਪਣੇ ਹੱਥੀਂ ਪਾ ਕੇ ਨਮਕ ਤੇ ਆਪਣੇ ਹੱਥੀਂ ਸਰਵ ਕੀਤਾ ਤਿੰਨੇ ਜਣਿਆਂ ਨੂੰ। ਆਹ ਦੇਖੋ ਜੀ।
ਕੈਸ਼ ਵਾਲਾ ਕੰਮ ਆ ਗਿਆ ਇਹਦਾ। ਆਹ ਚੰਨੀ ਜੂਸ ਵਾਲਾ।
ਇਹ ਨਿੰਬੂ ਹੋਰ ਵੱਢ ਦੇ, ਫਿਰ ਥਾਂ ਥਾਂ ਜੂਸ ਕਰ, ਦੋ ਨਿੰਬੂ ਹੋਰ ਵੱਢ ਦੇ।
ਜਾਣਾ ਮੋੜ।
ਲਓ ਜੀ, ਹੁਣ ਆਪਾਂ ਗੰਨੇ ਦਾ ਜੂਸ ਜੌਣੇ ਨੂੰ ਅਤੇ ਮਹਿਤਾਬ ਨੂੰ ਫੜਾਵਾਂਗੇ ਤੇ ਇਦੂੰ ਬਾਅਦ ਪੀਵਾਂਗੇ ਆਪਾਂ। ਫਿਰ ਤੁਹਾਨੂੰ ਦੱਸਦੇ ਹਾਂ ਕਿਵੇਂ ਦਾ ਬਣਿਆ ਗੰਨੇ ਦਾ ਜੂਸ। ਇਸ ਤੋਂ ਬਾਅਦ ਇੱਕ ਨਿੰਬੂ ਚੀਰ ਕੇ ਦੇਵਾਂਗੇ ਬਾਈ ਨੂੰ, ਕਿਉਂਕਿ ਆਪਾਂ ਜਿਹੜਾ ਜੂਸ ਕਢਾਉਂਦੇ ਉਹਦੇ ਵਿੱਚ ਨਿੰਬੂ ਪੁਦੀਨਾ ਪਵਾਇਆ ਹੈਗਾ, ਜਿਹਦੇ ਨਾਲ ਟੇਸਟ ਹੋਰ ਵੀ ਬਹੁਤ ਘੈਂਟ ਬਣ ਜਾਂਦਾ ਹੈਗਾ। ਇਹ ਆਪਾਂ ਨੇ ਨਿੰਬੂ ਫੜਾਤਾ ਉਹਨਾਂ ਨੂੰ ਤੇ ਹੁਣ ਮਹਿਤਾਬ ਪੁੱਛੋ ਵੀ ਕਿੱਦਾਂ ਦਾ ਬਣਿਆ ਗੰਨੇ ਦਾ ਜੂਸ, ਫਿਰ ਆਪਾਂ ਦੱਸਾਂਗੇ ਵੀ ਕਿਹੋ ਜਿਹਾ ਬਣਿਆ। ਤੇ ਦੇਖੋ ਜੀ, ਦੱਸ ਰਹੇ ਹਾਂ ਆਪਾਂ ਵੀ ਬਹੁਤ ਟੇਸਟੀ ਬਣਿਆ ਹੈਗਾ ਗੰਨੇ ਦਾ ਜੂਸ। ਬੜਾ ਆਨੰਦ ਆਇਆ ਗੰਨੇ ਦਾ ਜੂਸ ਪੀ ਕੇ, ਦੋ ਦੋ ਗਲਾਸ ਪੀਤੇ। ਤੇ ਇਸ ਦੇ ਨਾਲ ਹੀ ਆਪਣਾ ਬਲੌਗ ਖਤਮ ਹੁੰਦਾ ਹੈ ਦੋਸਤੋ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਸ਼ੇਅਰ ਕਰੋ ਆਪਣੇ ਮਿੱਤਰ ਪਿਆਰਿਆਂ ਨਾਲ।
ਕਿਆ ਸਵਾਦ ਹੈ, ਕਿਹੜਾ ਕੈਨੇਡਾ ਅਮਰੀਕਾ ਉਰੀ ਨਜ਼ਾਰਾ ਹੈ।